ਕਿਵੇਂ ਸਾਰਾ? ਵਧੀਆ। ਆਕਾਸ਼ ਦਾ ਸੌਣ ਹੈ, ਮੈਨੂੰ ਦੱਸ ਤਾਂ ਜਾ। ਆ ਸੌਣ ਕਾਸ ਦਾ ਹੈ? ਹਰੀ ਝੰਡੀ ਬਨਾਕ ਦਾ। ਬਿਨਾਕ ਕਹਿੰਦੇ ਆ ਜੀ ਬਾਗੜੀ ਦੇ ਵਿੱਚ ਵਿਨਾਇਕ। ਤੇ ਇੱਧਰ ਦੇਖੋ ਕੀ ਹੈ ਪ੍ਰੀਤ ਇਹਦੇ ਚ?
ਦਿਖਾਉਂਦੇ ਥੋੜੀ ਹੁੰਦੇ।
ਅੱਛਾ, ਦਿਖਾਉਣਾ ਨਹੀਂ ਕਿ? ਚਲੋ ਥੋੜਾ ਦਿਖਾ ਦੇ ਪੁੱਤ ਵੀਡੀਓ 'ਚ।
ਵਿਨਾਇਕ ਗਣੇਸ਼ ਹੈ।
ਉਹ ਗਣੇਸ਼ ਜੀ ਬਣਾਇਆ ਜੀ, ਜੈ ਹੋ ਮਹਾਰਾਜ ਦੀ। ਠੀਕ ਹੈ ਜੀ, ਆ ਜਾਓ ਫਿਰ ਐਂਟਰੀ ਕਰ ਲਿਓ। ਆ ਖੜੇ ਆ ਇੱਥੇ ਦੋਨੇ ਭੈਣ ਭਰਾ। ਸਾਇਰਾ ਕਿਵੇਂ ਆ, ਨੱਚੇਗੀ?
ਨਹੀਂ, ਮੈਂ ਕਿੱਥੇ ਸੀ?
ਕਿਵੇਂ ਹੋ? ਕੁੜੀਆਂ ਫੋਟੋ ਕਰਾਈ ਜਾਂਦੀਆਂ ਜੀ।
ਢੋਲਣ ਵਾਲੀ ਹੈ ਕੋਈ ਹੱਥ ਤੇ।
ਇੱਧਰ ਦੇਖ, ਆ ਨਾਤੀ ਨੀ ਸੂਗਲੀ ਰਾਤ ਦੀ। ਹਾਂ ਨੀ, ਰਾਤ ਨੂੰ ਕਿੰਨੇ ਮਾਰੀ। ਮੈਂ ਆਖਿਆ ਅਸੀਂ ਘਰੇ ਗੱਲ ਕਰੀ ਜਾਈਏ। ਮੈਂ ਆਖਿਆ ਨਾ ਜੇ ਸਾਇਰਾ ਦੇ ਰਾਤ ਸੱਟ ਵੱਜ ਜਾਂਦੀ, ਬੜੀ ਕੱਲੀ ਸਿੱਟੀ ਸੀ ਇਹਨੂੰ ਨਾ। ਹਾਂ, ਹੋਰ ਕਿਵੇਂ ਹੋ? ਕਦੋਂ ਆਈਆਂ ਸੀਗੀਆਂ ਸਹੁਰਿਆਂ ਤੋਂ?
ਘਣੇ ਦਿਨ ਹੋ ਗਏ।
ਘਣੇ ਦਿਨ ਹੋ ਗਏ। ਅੱਛਾ, ਇੱਧਰੋਂ ਆਉਣੀਆਂ ਕਿ ਇੱਥੇ ਆਉਣਗੀਆਂ? ਓਕੇ ਜੀ, ਓਕੇ। ਇੱਧਰ ਦੇਖ ਲਓ ਜੀ, ਆਪਾਂ ਅੱਜ ਤੁਹਾਨੂੰ ਗੀਤ ਸੁਣਾਵਾਂਗੇ ਇਹਨਾਂ ਦੇ। ਆ ਮੰਮੀ ਦਾ ਟੋਮੀ।
ਆਂਦਾ ਮੂੰਹ ਹੀ ਨਹੀਂ ਵਿਖਦਾ ਕਾਲੂ ਦਾ ਤਾਂ। ਹੋਰ ਇੱਧਰ ਆ ਚਾਚੀ ਸਾਹਮਣੇ।
ਤਾਂ ਉੱਤੇ ਆ ਤਾਂ ਕਰ ਲੈ, ਬਾਂਹ ਤਾਂ ਐਂ ਕਰ ਲੈ ਉਂਗਲ ਜੀ ਤਾਂ। ਇੱਧਰ ਦੇਖੋ ਜੀ, ਆ ਇਹਨਾਂ ਦੇ ਕੋਈ ਸੌਣਾ ਸਾਈਡ ਚਟ।
ਪਹਿਲੇ ਨੇ ਟਿੱਕਾ
ਆਪਾਂ ਦਿਖਾਵਾਂਗੇ ਤੁਹਾਨੂੰ ਕਾਰੋ ਵਿਹਾਰ ਜਿਹੜੇ ਇਹਨਾਂ ਦੇ।
ਪਹਿਲਾਂ ਵਿਨਾਇਕ ਟਕੀਜੇਗਾ। ਵਿਨਾਇਕ ਟਿੱਕ ਪਹਿਲਾਂ।
ਟਿੱਕਾ ਲਾਈ ਜਾਂਦੇ ਆ ਜੀ ਉਹਨਾਂ ਨੂੰ। ਆ ਕੋਈ ਤੰਗਲੀ ਤੇ ਸੌਣ ਕਰੀ ਜਾਂਦੇ ਆ। ਆ ਪ੍ਰੀਤ ਦੇ ਟਿੱਕਾ ਲਾਤਾ ਸੰਧੂਰ ਦਾ। ਆ ਖੰਮਣੀ ਹੈ ਜਿਹੜੀ ਮੈਂ ਦੱਸ ਰਹੀ ਸੀ ਤੁਹਾਨੂੰ, ਮੋਲੀ, ਉਹ ਬੰਨਣਗੇ।
ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੋਈ ਜਾਂਦਾ ਗਾਇਸ, ਕਿਉਂਕਿ ਚੱਲ ਗਿਆ ਜੀ Song ਚੱਲ ਰਿਹਾ ਪਿੱਛੇ।
ਇਹਨਾਂ ਨੂੰ ਪ੍ਰੀਤੀ ਨੂੰ ਮਿਲਿਆ।
ਪਹਿਲਾਂ ਸਿੱਖਿਆ ਨਹੀਂ ਸੀ, ਉਹ ਲੱਗੀ ਪਈ ਆ ਉਹਨੂੰ ਕਦੇ ਉਹਨੂੰ। ਉਹ ਕਾਕੇ ਇੱਧਰ ਹੋਇਆ ਮਾੜਾ ਜਿਹਾ, ਇੱਧਰ ਹੋ ਜਾ।
ਹੁਣ ਆਪਣੀ ਤਾਂ ਵਾਰੀ ਨਿਕਲ ਗਈ, ਹੁਣ ਜੱਸੀ ਕੀ ਹੈ?
ਇੱਧਰ ਦੇਖੋ ਰਕਾਨਾਂ ਖੜੀਆਂ।
ਤੂੰ ਨਾ ਕਰ। ਹੁਣ ਮੋੜੀ ਬੰਨਾ।
ਕਹਿੰਦੀ ਸਮਾਨ ਹੀ ਉੱਤੇ ਚੱਕੀ ਖੜਾ।
ਕਾਲੂ ਤੇ ਫੁਲਕਾਰੀ ਦੇ ਕੇ ਆਵਾਂ।
ਦੇ ਆ ਫੁਲਕਾਰੀ ਦਿੱਤੀ ਨਹੀਂ ਸੀ ਪਹਿਲਾਂ, ਫੁਲਕਾਰੀ ਤਾਂ ਦੇਣੀ ਸੀ। ਆ ਫੁਲਕਾਰੀ ਦੀ ਤਿਆਰੀ ਹੈ ਜੀ। ਉਹ ਮੁੰਡੇ ਦੀ ਮਾਂ ਹੈ ਹਰੇ ਸੂਟ ਵਾਲੀ।
ਦੇ ਦੇ ਨਿੰਮੀ।
ਮਾੜੀ ਦੇ ਦੇ। ਆ ਜੰਡੀ ਦੀ ਜਿਹੜੀ ਖੇਲਡੀ ਖੇਲਡੀ ਬਾਗੜੀ ਦੇ ਵਿੱਚ ਖੇਲਡੀ ਕਹਿ ਦਿੰਦੇ ਆ, ਉਹਦੀ ਡਾਹਣੀ ਹੈ ਜੀ। ਕੋਈ ਸੌਣ ਹੈ ਉਹ ਕਰੀ ਜਾਂਦੇ ਆ। ਠੀਕ ਹੈ ਗਾਇਸ, ਇੱਥੇ ਰੱਖ, ਹੁਣ ਸਹੀ ਆ।
ਸਹੀ ਹੈ।
ਆ ਦੇਖੋ ਜੀ ਖੰਮਣੀ ਵਗੈਰਾ ਬੰਨੀ ਜਾਂਦੇ। ਆ ਨੋ ਹੈ ਜੀ, ਇਸ ਦੀ ਫੁਲਕਾਰੀ ਦੇ ਰਹੀ ਹੈ ਜਿਹੜੀ ਨੋ ਹੈ ਵੱਡੀ। ਮਾਂ ਯਾਦ ਆ ਗਈ ਸ਼ਾਇਦ, ਮਾਵਾਂ ਮਾਵਾਂ ਹੀ ਹੁੰਦੀਆਂ ਜੀ। ਇਹਨਾਂ ਦੇ ਵਿਚਾਰੀਆਂ ਦੇ ਭਰਾ ਕੋਈ ਨੀਗਾ। ਚਲੋ ਹੁੰਦਾ ਹੀ ਹੈ ਜੇ ਮੌਕਿਆਂ ਤੇ ਹਨਾ, ਹੋ ਹੀ ਜਾਂਦਾ ਹੈਗਾ। ਉਹ ਪਾਪੇ ਨੇ ਵਰਸ਼ਾ ਵੀ ਚੱਕ ਲਈ ਆ, ਰਹਿੰਦੀ ਨੀ। ਆ ਪਾਣੀ ਜਿਹੜਾ ਇੱਥੇ ਢਾਲਿਆ ਜੀ ਇਹਨਾਂ ਨੇ, ਉਹ ਦੇਖੋ ਪਾਣੀ ਢਾਲ ਕਰੀ ਜਾਂਦੇ ਆ।
ਬਸ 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 ਬਸ। ਆਈ ਚੱਲਣ ਕਿਵੇਂ ਆ ਡਾਰਲਿੰਗ, ਤੂੰ ਵੀ ਕੰਮ ਕਰ ਲੈ ਕੋਈ, ਇਹ ਪਾਣੀ ਭਰਵਾਊਗਾ ਹੁਣ ਉੱਤੋਂ ਦੀ। ਚਲੋ ਜੀ,
ਦੇਖੋ ਗਾਇਸ, ਅਸੀਂ ਬਣਾ ਕੱਢਿਆ।
ਬਣਾ ਕੱਢਿਆ, ਪਹਿਲੀ ਵਾਰ ਦੇਖ ਰਹੇ ਹੋ ਨਾ,
ਹਾਂ, ਕਨਫਿਊਜ਼ ਕਰਤਾ ਇਹਨਾਂ ਨੇ ਅੱਜ ਮੈਨੂੰ।
ਕਨਫਿਊਜ਼ ਕਰਤਾ। ਚਲੋ ਕੋਈ ਨਹੀਂ, ਚਲੋ ਜੀ, ਉਹ ਗੀਤ ਗਾਉਂਦੇ ਚੱਲ ਰਹੇ ਆ ਤੇ ਆਪਾਂ ਬਾਅਦ ਚ ਜਿਹੜੀ ਕੋਈ ਵੀਡੀਓ ਦਾ ਸ਼ੂਟ ਹੋਊਗਾ ਕੋਈ ਉੱਥੇ ਜਿਹੜਾ ਸਾਊਂਡ ਮਾੜਾ ਮੋਟਾ ਕਰਨਗੇ, ਉਹ ਆਪਾਂ ਦਿਖਾਵਾਂਗੇ। ਓਕੇ ਗਾਇਜ਼, ਚਲੋ ਜੀ। ਆਹ ਦੇਖੋ, ਇੱਥੇ ਟੇਲਰ ਸਾਹਿਬ ਬੈਠੇ। ਆ ਲੋ ਭਾਈ, ਇੱਧਰ ਮੂੰਹ ਕਰੋ। ਬਸ। ਇੱਧਰ ਦੇਖੋ, ਦਰਜੀ ਸਾਹਿਬ ਬੈਠੇ ਆ। ਕਿਵੇਂ ਟੇਲਰ ਸਾਹਿਬ,
ਹਲਾ ਭਾਈ ਜੀ।
ਠੀਕ ਆ? ਗਾਈਜ਼, ਆ ਭੈਣ ਹੋਰੀ ਆ ਗਏ ਆ ਜੀ ਤੇ ਇੱਥੇ ਮੰਦਿਰ ਵਗੈਰਾ ਹੈਗਾ ਤੇ ਉੱਥੇ ਮੱਥਾ ਟੇਕਣਗੇ। ਹੁਣ ਆਪਾਂ ਚੱਲਾਂਗੇ ਜੀ ਛੱਤ ਤੇ। ਆ ਜਾ, ਕੁਛ ਨੀ ਹੁੰਦਾ, ਆ ਜਾ ਆ ਜਾ, ਕੁਛ ਨਹੀਂ ਹੁੰਦਾਗਾ, ਰੱਬ ਰਾਖਾ ਹੈਗਾ। ਇੱਧਰ ਦੇਖੋ ਗਾਈਜ਼, ਆਪਾਂ ਜਾਂਦੇ ਆ ਜੀ ਛੱਤ ਤੇ, ਛੱਤ ਦਾ ਵਿਊ ਲਵਾਂਗੇ ਅੱਜ ਤੇ ਖੜ ਕੇ। ਤੇ ਲੜੀਆਂ ਵਗੈਰਾ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਇੱਧਰ ਦੇਖੋ, ਇਹ ਥੋੜਾ ਦਿਨ ਦਾ ਸੀਨ ਆ। ਤੇ ਠੀਕ ਹੈ ਗਾਈਜ਼, ਉਹ ਕੁੜੀਆਂ ਚੜ ਗਈਆਂ ਤੇ ਮੈਂ ਵੀ ਜਾਨੀ ਆ।
ਹੈਲੋ।
ਬਾਏ। ਚਲੋ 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 ਚਲੋ, ਹਾਏ। ਇੱਧਰ ਦੇਖੋ ਗਾਈਜ਼, ਆ ਬੱਚੇ ਫਿਰਦੇ ਆ। ਕਿੱਦਾਂ ਵਿਆਹ ਵਾਲਾ ਘਰ ਕਿਵੇਂ ਲੱਗਦਾ?
ਸੋਹਣਾ ਲੱਗਦਾ।
ਸੋਹਣਾ ਲੱਗਦਾ ਹੈ। ਤੇ ਆਹ ਕਾਸ ਵਾਸਤੇ ਹੈ? ਕਣਕ ਸੁਕਾ ਰੱਖੀ ਹੈ।
ਉਧਰ ਨਾ ਜਾਓ, ਉਧਰ ਕਰੰਟ ਹੈ।
ਕਿੱਧਰ? ਉਧਰ ਥੋੜੀ ਜਿਹਾ ਬਹਿ ਗਈਆਂ ਆ ਕੇ ਮੈਡਮ।
ਆ ਸਾਰੀ ਤਾਰਾਂ ਕਰੰਟ ਹੀ ਹੈ।
ਹੋਰ।
ਠੀਕ ਹੈ।
ਥੱਕ ਗਈਆਂ ਮੈਂ ਨੀ।
ਰਾਤ ਥੋੜਾ ਨੱਚ ਲੈਂਦੀ, ਕਿੰਨਾ ਨੱਚੀ ਰਾਤ?
ਘਣੀਆਂ ਹੀ ਨੱਚੀਆਂ ਸੀ।
ਤੂੰ ਮੇਰੇ ਨਾਲ ਘੱਟ ਨੱਚੀ ਹੈ, ਮੇਰੇ ਤਾਂ ਸੌਂ ਲੱਗਿਆ ਨਾੜਾ ਨਹੀਂ ਹੱਲਣ ਤੇ।
ਤੁਸੀਂ ਤਾਂ ਬਾਹਲੀਆਂ ਨੱਚੀਆਂ ਸੀ ਗੱਭਰੂ ਤੁਸੀਂ।
ਹਾਂ ਤੇ
ਉਧਰ ਨਾ ਜਾ, ਕਰੰਟ ਹੈ, ਮੈਂ ਕਹਿ ਦੇਣਾ।
ਨਹੀਂ ਨਹੀਂ ਹੁੰਦੀ ਪਾਸੇ। ਇੱਧਰ ਦੇਖੋ ਗਾਇਜ਼, ਆ ਦੀਦੀ ਕਾ ਘਰ ਹੈ ਵਿਆਹ ਵਾਲਾ। ਤੇਰਾ ਆਪਾਂ ਦਿਖਾ ਦਈਏ ਉੱਪਰੋਂ ਸੀਨ ਹੈ ਜਿਹੜਾ ਇਸ ਤਰੀਕੇ ਦਾ ਹੈ। ਉਹ ਦੇਖੋ ਸਾਰੇ ਜਣੇ ਬੈਠੇ ਆ ਜੀ।
ਕੌਣ? ਮੈਂ ਕਿ ਕੁੜੀਆਂ ਮੈਨੂੰ ਛੇੜਦੀਆਂ ਵੀ ਕਰੰਟ ਲੱਗ ਗਿਆ ਤਾਂ, ਕਿਉਂਕਿ ਇੱਥੇ ਕਰੰਟ ਵਾਲੀਆਂ ਤਾਰਾਂ ਥਾਂ ਥਾਂ ਤੇ ਪਈਆਂ ਤੇ ਮੈਂ ਜੀ ਗਲਤੀ ਨਹੀਂ ਕਰਦੀ। ਇੱਧਰ ਦੇਖੋ ਜੀ, ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਹਨਾ। ਠੀਕ ਹੈ ਗਾਇਸ, ਤੇ ਆਪਾਂ ਹੁਣ ਚੱਲਾਂਗੇ ਛੱਤ ਤੋਂ ਥੱਲੇ। ਆ ਜਾਓ ਚੱਲੀਏ। ਆਹ ਸਾਉਣ ਵਗੈਰਾ ਜੀ ਜਿਹੜਾ ਵੀ ਹੁਣ ਇੱਥੇ ਹੋਇਆ ਇਹ ਕਰਨਗੇ ਹੁਣ। ਤੇ ਕਿਵੇਂ ਲੱਗਦੀ ਹੈ ਜੀ ਵੀਡੀਓ ਸਾਡੀ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਜੀ ਤੇ ਤੁਹਾਡਾ ਪਿਆਰ ਵੀ ਬਹੁਤ ਜ਼ਿਆਦਾ ਮਿਲ ਰਿਹਾ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ ਕਿ ਤੁਸੀਂ ਸਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਪਸੰਦ ਕਰ ਰਹੇ ਹੋ। ਇੱਧਰ ਦੇਖੋ, ਆਹ ਮੁੰਡੇ ਦੀ ਮਾਂ ਹੈ, ਜੋ ਵੀ ਸਾਉਣ ਦਾ ਸਮਾਨ ਹੈ ਉਹ ਤਿਆਰ ਕਰ ਰਹੀ ਹੈ ਜੀ। ਤੇ ਜਿਹੜਾ ਪਹਿਲਾਂ ਇੱਕ ਸਾਉਣ ਸੀਗਾ ਜੰਡੀ ਵਾਲਾ, ਉਹ ਵੀ ਕਰਤਾ ਇਹਨਾਂ ਨੇ। ਤੇ ਆ ਹੁਣ ਇੱਥੇ ਕੋਈ ਕਣਕ ਵਗੈਰਾ ਪਾ ਕੇ ਉਖਲੀ 'ਚ ਕੁੱਟਣਗੀਆਂ ਹਨਾ, ਸੱਤ ਲੇਡੀਜ਼ ਜਿਹੜੀਆਂ ਉਹ ਹੱਥ ਲਾਉਣਗੀਆਂ, ਜਿਹੜੀ ਉਖਲੀ ਵਗੈਰਾ ਗਾਰੇ ਹੱਥ ਲਾਉਂਦੇ ਆ ਜਦੋਂ ਉਹ ਸੱਤ ਬੁੜੀਆਂ ਹੁੰਦੀਆਂ ਨਾ, ਤੇ ਫਿਰ ਇੱਥੇ ਵੀ ਉਹ ਸੱਤਾਂ ਨੂੰ ਹੀ ਰਲਣਾ ਪੈਂਦਾ ਨਾਲ। ਆ ਮੁੰਡੇ ਨੂੰ ਵੀ ਫੱਟੀ ਤੇ ਬਹਾ ਲਿਆ ਜੀ ਤੇ ਖੰਮਣੀ ਖੁੰਮਣੀ ਦਾ ਜਿਹੜਾ ਸਾਉਣ ਹੈ ਉਹ ਹੋਈ ਜਾਂਦਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਜਿਹੜੇ ਸਾਡੇ ਨਵੇਂ ਦਰਸ਼ਕ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਜਿਹੜੀ ਮਿਹਨਤ ਹੈ ਉਹ ਅਸੀਂ ਬਹੁਤ ਜ਼ਿਆਦਾ ਕਰ ਰਹੇ ਹਾਂ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਾਂਗੇ ਜੀ ਸਮਾਪਤ। ਮਿਲਦੇ ਹਾਂ ਜੀ ਫਿਰ ਵੀਡੀਓ ਦੇ ਅਗਲੇ ਭਾਗ 'ਚ। Thank you ਜੀ, ਧੰਨਵਾਦ।